ਨਾਮ ਜਪਣ ਦੀ ਮਹੱਤਤਾ ਮਹਾਰਾਜ ਜੀ ਦੱਸ ਰਹੇ ਨੇ। ਨਾਮ ਤੋਂ ਬਗੈਰ ਜਿਹੜਾ ਜੀਵਨ ਹੈ ਉਹ ਕਿਸੇ ਵੀ ਕੰਮ ਨਹੀਂ ਹੈ। ਆਇਆ ਹੀ ਬੰਦਾ ਨਾਮ ਜਪਣ ਵਾਸਤੇ ਹੈ, ਪਰ ਹੋਇਆ ਕਿ ਐਸਾ ਬਾਣੀ ਦਾ ਵਿਚਾਰ ਮਤ ਹੈ ਕਿ ਜਦੋਂ ਮਾਤਾ ਦੇ ਗਰਭ 'ਚ ਸੀ ਇਹ, ਉਸ ਵੇਲੇ ਇਹਨੂੰ 100 ਜਨਮ ਦਾ ਗਿਆਨ ਤੇ ਸਮਾਧੀ ਸਥਿਤ ਸੀ। ਉਹ ਕਿਉਂ ਸੀ? ਸਾਡੇ ਅੰਦਰ ਇਲਾ, ਪਿੰਗਲਾ, ਸੁਖਮਨਾ ਤਿੰਨ ਨਾੜੀਆਂ ਨੇ ਰੀੜ੍ਹ ਦੀ ਹੱਡੀ ਨਾਲ। ਸਭ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਬਣਦੀ ਹੈ ਮਾਤਾ ਦੇ ਪੇਟ 'ਚ। ਉਹ ਜਿਹੜੀ ਕੌਨਸ਼ੀਅਸ ਆਉਂਦੀ ਹੈ, ਜੋਤ ਆਉਂਦੀ ਹੈ, ਉਹਦੇ ਵਿੱਚ ਸਮਾਉਂਦੀ ਹੈ ਪਹਿਲਾਂ। 3 ਮਹੀਨੇ ਦੇ ਬਾਅਦ ਉਹ ਪ੍ਰਗਟ ਰੂਪ 'ਚ ਹੋ ਜਾਂਦੀ ਹੈ। ਉੱਥੇ ਉਹ ਸਮਾਧੀ ਵਿੱਚ ਹੋਣ ਕਰਕੇ ਉਹਨੂੰ 100 ਜਨਮ ਦਾ ਗਿਆਨ ਹੋ ਜਾਂਦਾ ਪਿਛਲੇ ਦਾ। ਸਾਨੂੰ ਵੀ ਹੋ ਸਕਦਾ ਜੇ ਅਸੀਂ ਉਸ ਅਵਸਥਾ 'ਚ ਪਹੁੰਚ ਜਾਈਏ। ਉੱਥੇ ਆਪਣੇ ਜਨਮ ਦੇਖਦਾ ਵੀ ਮੈਂ ਜਨਮ ਦਰ ਜਨਮ ਬਰਬਾਦ ਕਰ ਦਿੱਤੇ, ਨਾਮ ਨਹੀਂ ਜਪਿਆ। ਹਾਕਾਂ ਵੀ ਮਾਰਦੇ ਸੀ ਮਹਾਂਪੁਰਸ਼, ਕਹਿ ਵੀ ਰਹੇ ਸੀ ਵੀ ਤੂੰ ਪ੍ਰੇਮੀਆਂ ਨਾਮ ਜਪ, ਨਾਮ ਜਪਣ ਵਾਸਤੇ ਆਇਆ, ਪਰ ਇਹ ਮੈਂ ਗੱਲ ਸੁਣੀ ਹੀ ਨਹੀਂ ਉਹਨਾਂ ਦੀ। ਨਤੀਜਾ ਹੋਇਆ ਕਿ ਮੈਂ ਹੁਣ ਪੁੱਠਾ ਲਟਕ ਰਿਹਾ। ਸਿਰ ਤਲੇ ਪੈਰ ਉੱਪਰੇ ਬਸੰਦੜੋ ਕੋ ਹਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰਿਓ ਜਿਸ ਦੇ ਨਾਏ। ਉੱਥੇ ਹੁਣ ਜੀਵਨ ਕਰੰਟ ਕਿਹੜੀ ਸੀ ਉਹਨੂੰ ਜਿਹੜੀ ਜਿਉਂਦਾ ਰੱਖਦੀ ਸੀ ਪੁੱਠੇ ਲਟਕਦੇ ਨੂੰ? ਉਹ ਨਾਮ ਕਰੰਟ ਸੀ, ਨਾਮ ਧੁਨ ਸੀ ਜਿਹਦੇ ਆਸਰੇ ਉਹ ਜਿਉ ਰਿਹਾ ਸੀ। ਜੋ ਜਿਸ ਧੁਨ ਨੇ ਸੰਸਾਰ ਪੈਦਾ ਕਰਿਆ ਸਾਰਾ, ਪ੍ਰਥਮ ਓੰਕਾਰ ਤਿਨ ਕਹਾ ਸੋ ਧੁਨ ਪੂਰ ਜਗਤ ਮੇ ਰਹਾ। ਸਾ ਉਹ ਧੁਨ ਸੰਸਾਰ ਦੇ ਅੰਦਰ ਉਹ ਐਨਰਜੀ ਦੀ ਧੁਨ ਹੈ, ਸ਼ਕਤੀ ਦੀ ਧੁਨ ਹੈ। ਕਹੀ ਦੀ ਹੈ, ਉਹਦਾ ਜਿਹੜੇ ਸੁਣ ਸਕਦੇ ਨੇ ਉਹਨਾਂ ਨੂੰ ਇਹ ਪਤਾ ਹੈ, ਦੂਸਰਾ ਤਾਂ ਦੱਸ ਨਹੀਂ ਸਕਦਾ ਵੀ ਕਹੀ ਦੀ ਧੁਨ ਹੈ। ਇਹ ਪ੍ਰਕਿਰਤਿਕ ਧੁਨਾਂ ਤਾਂ ਪ੍ਰਕਿਰਤੀ ਤੋਂ ਪੈਦਾ ਹੁੰਦੀਆਂ ਨੇ, ਜਿਹੜੀ ਦੇਵ ਧੁਨ ਹੈ ਉਹਨੂੰ ਨਹੀਂ ਦੱਸ ਸਕਦੇ ਅਸੀਂ। ਉਹ ਮਾਤਾ ਦੇ ਪੇਟ ਚੱਲਦੀ ਸੀ, ਹੁਣ ਵੀ ਚੱਲਦੀ ਹੈ, ਸਾਰਿਆਂ ਦੇ ਚੱਲਦੀ ਹੈ ਜਿੰਨੇ ਆਪਾਂ ਬੈਠੇ ਹਾਂ। ਉਹਦੇ ਆਸਰੇ ਉਹ ਸਮਾਧਿਤ ਹੋਣ ਕਰਕੇ ਗਿਆਨਵਾਨ ਸੀ। ਉੱਥੇ ਬੇਨਤੀਆਂ ਕਰਦਾ ਸੀ ਵੀ ਹੇ ਪ੍ਰਭੂ ਤੂੰ ਮੈਨੂੰ ਇੱਥੋਂ ਕੁੰਭੀ ਨਰਕ ਚੋਂ ਕੱਢ, ਹੁਣ ਮੈਂ ਨਾਮ ਜਪਾਂਗਾ। ਮਹਾਰਾਜ ਪਰ ਹੋਇਆ ਕੀ? ਮਹਾਰਾਜ ਕਹਿੰਦੇ ਹੋਇਆ ਕਿ ਇਹ ਬਹਿਦਾ ਫਰਮੋਸ਼ ਹੈ ਬੰਦਾ। ਐਸਾ ਵੀ ਮਹਾਂਪੁਰਸ਼ ਦੱਸਦੇ ਆ ਕਿ ਉੱਥੇ ਆਕਾਸ਼ਬਾਣੀ ਹੁੰਦੀ ਹੈ ਕਿ ਐ ਜੀਵ ਤੂੰ ਇੱਕ ਵਾਰੀ ਮਨੁੱਖ ਨਹੀਂ ਬਣਿਆ, ਸੈਂਕੜੇ ਵਾਰੀ ਬਣ ਚੁੱਕਿਆ। ਹਰ ਵਾਰੀ ਤੂੰ ਨਾਮ ਨੂੰ ਛੱਡ ਕੇ ਬੈਰ, ਵਿਰੋਧ, ਕਾਮ, ਕ੍ਰੋਧ, ਲੋਭ, ਮੋਹ, ਇਹਨਾਂ ਦੇ ਵਿੱਚ ਭਰ ਜਾਂਦਾ ਤੇ ਪਰਮੇਸ਼ਰ ਦਾ ਨਾਮ ਭੁੱਲ ਜਾਂਦਾ। ਫਿਰ ਉੱਥੇ ਹੀ ਫੇਰ ਆ ਜਾਂਦਾ। ਯਾਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਕਹਿੰਦਾ ਹੁਣ ਨਹੀਂ ਮੈਂ ਭੁੱਲਦਾ। ਕਹਿੰਦੇ ਜ਼ਮਾਨਤ ਦੇ, ਇੱਥੇ ਤਾਂ ਕੋਈ ਹੈ ਹੀ ਨਹੀਂ। ਕਹਿੰਦੇ ਪੰਜਾਂ ਤੱਤਾਂ ਦੇ ਅਭਿਮਾਨੀ ਦੇਵਤਾ ਹੈਗੇ, ਇਹਨਾਂ ਚੋਂ ਪੁੱਛ ਲੈ। ਆਕਾਸ਼ ਨੇ ਕਿਹਾ ਵੀ ਮੇਰਾ ਤਾਂ ਵਜੂਦ ਹੈ ਕੋਈ ਨਹੀਂ। ਦੂਜਾ ਤੂੰ ਝੂਠਾ ਬੰਦਾ ਹੈ, ਵਾਅਦਾ ਫਰਮੋਸ਼ ਹੈ, ਕਹਿ ਕੇ ਵਾਰ-ਵਾਰ ਮੁੱਕਰਦਾ ਹੈ। ਪਾਣੀ ਦੂਜਿਆਂ ਨੂੰ ਪੁੱਛਿਆ, ਅੱਗ ਨੂੰ ਪੁੱਛਿਆ, ਉਹ ਕਹਿੰਦੇ ਮੇਰਾ ਤੇਰਾ ਕੀ ਸੰਪਰਕ, ਮੇਰੇ ਕੋਲ ਆ ਜਾਏਗਾ ਜਲ ਜਾਏਗਾ। ਹਵਾ ਨੂੰ ਪੁੱਛਿਆ, ਮਿੱਟੀ ਨੂੰ ਪੁੱਛਿਆ, ਸਾਰਿਆਂ ਨੇ ਜਵਾਬ ਦੇ ਦਿੱਤਾ। ਪਾਣੀ ਦਾ ਦੇਵਤਾ ਰਹਿ ਗਿਆ, ਵਰੁਣ ਦੇਵਤਾ। ਉਹਨੂੰ ਕਿਹਾ ਵੀ ਤੂੰ ਮੇਰੀ ਜ਼ਮਾਨਤ ਦੇ ਦੇ, ਤੇਰਾ ਮੈਂ ਕਦੇ ਅਹਿਸਾਨ ਨਹੀਂ ਭੁੱਲੂੰਗਾ। ਕਹਿੰਦਾ ਵੀ ਨਾ ਬਈ, ਤੂੰ ਤਾਂ ਕਹਿ ਕੇ ਮੁੱਕਰਨ ਵਾਲਾ ਬੰਦਾ ਹੈ, ਮੈਂ ਤੇਰੀ ਜ਼ਮਾਨਤ ਦੇ ਕੇ ਕਿਵੇਂ ਝੂਠਾ ਹੋ ਜਾ। ਜਾਂ ਬਹੁਤ ਉਹਨੇ ਤਰਲੇ ਕਰੇ ਤਾਂ ਉਹਨੇ ਕਿਹਾ ਵੀ ਚੰਗਾ, ਮੈਂ ਕੰਡੀਸ਼ਨਲ ਜ਼ਮਾਨਤ ਦੇ ਦੇਣਾ, ਪੁੱਛ ਲੈ ਪ੍ਰਭੂ ਨੂੰ, ਬੇਨਤੀ ਕਰ। ਬੇਨਤੀ ਕਰੀ, ਹੇ ਪ੍ਰਭੂ, ਪੂਰਾ ਜ਼ਮਾਨਤੀਆ ਤਾਂ ਮਿਲਦਾ ਨਹੀਂ, ਸ਼ਰਤ ਨਾਲ ਜ਼ਮਾਨਤੀ ਹੈਗਾ। ਕਹਿੰਦੇ ਦੱਸੋ ਕੀ ਸ਼ਰਤ ਹੈ? ਕਹਿਣ ਲੱਗਿਆ ਵਰੁਣ ਦੇਵਤਾ ਕਿ ਮਹਾਰਾਜ ਇਹ ਹੈਗਾ ਝੂਠਾ, ਫੇਰ ਤੂੰ ਕਿਉਂ ਜ਼ਮਾਨਤ ਦਿੰਦਾ? ਕਹਿੰਦੇ ਮਹਾਰਾਜ ਬਣੇ ਵਿਚਾਰੇ ਨੇ, ਇਹ 'ਤੇ ਤਰਸ ਵੀ ਕਰੋ, ਬੜੀ ਮੁਸ਼ਕਲ ਦੇ ਨਾਲ ਇਹਦਾ ਮਾਨਸ ਜਨਮ ਨੂੰ ਪ੍ਰਾਪਤ ਹੋ ਰਿਹਾ। ਮੇਰਾ ਇਹ ਹੈ ਕਿ ਜਦੋਂ ਕੱਪ ਭਰ ਕੇ ਇੱਕ ਵਾਰੀ ਪਿੰਡੇ ਤੇ ਸਰੀਰ ਤੇ ਪਾਏਗਾ, ਮੈਂ ਇਹਦੇ ਮੁਖ ਤੋਂ ਵਾਹਿਗੁਰੂ ਅੱਲਾ ਰਾਮ ਇੱਕ ਵਾਰੀ ਤਾਂ ਕਹਾ ਦੂੰਗਾ, ਗਾਂਹ ਇਹ ਜਾਣੇ ਇਹਦਾ ਕੰਮ। ਉਹ ਇੰਨੀ ਕੁ ਲੰਗੜੀ ਜ਼ਮਾਨਤ ਦੇ ਉੱਤੇ ਸਾਡਾ ਜਨਮ ਹੋਇਆ। ਹੁਣ ਮਹਾਰਾਜ ਕਹਿੰਦੇ ਹੋਇਆ ਕੀ ਐਕਚੁਅਲੀ? ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤਾ ਖੇਲ ਰਚਾਇਆ, ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਹੁਣ ਉਹ ਰੂਹ ਦੇ ਵਾਰਸ ਆ ਗਏ। ਪਹਿਲਾਂ ਤਾਂ ਉਹਦਾ ਕੋਈ ਵਾਰਸ ਹੀ ਨਹੀਂ ਸੀ, ਨਾ ਕੋਈ ਰਿਸ਼ਤੇਦਾਰ ਸੀ। ਹੁਣ ਰਿਸ਼ਤੇਦਾਰ ਬਣ ਗਏ, ਮੈਂ ਪਿਤਾ ਜੀ, ਮੈਂ ਉਹਦਾ ਭਰਾ ਜੀ, ਮੇਰਾ ਉਹ ਭਾਈ ਹੈ, ਭੈਣ ਹੈ। ਪਹਿਲਾਂ ਨਹੀਂ ਸੀਗਾ, 9 ਮਹੀਨੇ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਉਹ ਕਿੱਥੇ ਸੀਗਾ। ਉੱਥੇ ਹੁਣ ਹੋਇਆ ਕਿ ਸਾਰੇ ਇਹਦੇ ਦੁਆਲੇ ਹੋ ਗਏ, ਮਾਇਆ ਪੈ ਗਈ।
ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜਾਂ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਹੁਣ ਲਿਵ ਤਾਂ ਟੁੱਟ ਗਈ ਜਿਹੜੀ ਵਾਹਿਗੁਰੂ ਦੇ ਨਾਮ ਦੀ ਧੁਨ ਸੀ। ਹੁਣ ਹੋ ਕੀ ਗਿਆ, ਉਹਦੇ ਵਿਪਰੀਤ ਸੰਸਾਰ ਦੇ ਵਿੱਚ ਪ੍ਰਵਿਰਤ ਹੋ ਗਿਆ। ਪਹਿਲੇ ਪਿਆਰ ਲੱਗਾ ਥਣ ਦੁੱਧ, ਉਹ ਛੱਡ ਦਿੱਤਾ, ਦੁੱਧ ਪਿਆਰਾ ਹੋ ਗਿਆ। ਕਦੇ ਕਦੇ ਰੋਂਦਾ ਹੈ, ਉਹ ਕਹਿੰਦੇ ਜੀ ਇਹਦੇ ਪਿੱਛੇ ਪਿੱਛਾ ਯਾਦ ਆਉਂਦਾ, ਪਿੱਛਾ ਨਹੀਂ, ਉਹ ਨਾਮ ਧੁਨ ਟੁੱਟੀ ਹੋਈ ਹੈ। ਉਹ ਸਵਾ ਮਹੀਨਾ ਚੱਲਦੀ ਰਹਿੰਦੀ ਹੈ ਇਹਦੇ ਅੰਦਰ ਜਨਮ ਲੈਣ ਤੋਂ ਬਾਅਦ ਵੀ। ਉਹਦੇ ਬਾਅਦ ਹੌਲੀ ਹੌਲੀ ਭੁੱਲ ਜਾਂਦਾ ਤੇ ਜਿਸ ਵਕਤ ਫੇਰ ਉਹ ਚੱਲ ਪੈਂਦੀ ਹੈ, ਫੇਰ ਇਹ ਹੱਥ ਪੈਰ ਮਾਰਦਾ, ਖੇਡਦਾ, ਖੂਬ ਜੰਗ ਹੱਸਦਾ। ਉਹ ਜਦੋਂ ਫੇਰ ਭੁੱਲ ਜਾਂਦਾ, ਦੂਆ ਧਿਆਨ ਆਉਂਦਾ, ਫੇਰ ਭੁੱਲ ਜਾਂਦਾ। ਹੁੰਦਾ ਕੀ ਹੈ, ਹੌਲੀ ਹੌਲੀ ਸਾਧ ਸੰਗਤ ਜੀ ਆਪਾਂ ਐਸਾ ਸਮਾਂ ਆਉਂਦਾ ਹੈ ਕਿ ਵਾਹਿਗੁਰੂ ਨੂੰ ਬਿਲਕੁਲ ਟੋਟਲੀ ਭੁੱਲ ਜਾਂਦੇ। ਇਹ ਖਿਆਲ ਨਹੀਂ ਰਹਿੰਦਾ ਵੀ ਮੈਂ ਨਾਮ ਜਪਣ ਵਾਸਤੇ ਆਇਆ। ਮਹਾਰਾਜ ਕਹਿੰਦੇ ਤੇਰੇ ਉੱਤੇ ਮਾਇਆ ਦਾ ਜਾਲ ਪੈ ਗਿਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਹ ਜਾਲ ਪੈ ਕੇ ਹੁਣ ਹੋਵੇ ਕੀ ਵਿਚਾਰਾ। ਫੇਰ ਸਾਧੂ ਸੰਤਾਂ ਦੀ ਵਾਰੀ ਆਉਂਦੀ ਹੈ ਬਈ ਇਹ ਤੂੰ ਤਾਂ ਭੁੱਲ ਗਿਆ, ਤੂੰ ਨਾਮ ਜਪ, ਤੂੰ ਆਇਆ ਹੀ ਨਾਮ ਜਪਣ ਵਾਸਤੇ ਹੈ। ਵਾਰ ਵਾਰ ਉੱਚੀ ਉੱਚੀ ਉਹਨੂੰ ਸੰਬੋਧਨ ਕਰਦੇ ਹੋਏ ਸਾਵਧਾਨ ਕਰਦੇ ਨੇ। ਬੰਦਾ ਨਾਮ ਦੇ ਜਪਣ ਨੂੰ ਆਇਆ, ਮਾਇਆ ਵਾਲਾ ਜਾਲ ਪੈ ਗਿਆ। ਮਾਇਆ ਵਾਲਾ ਜਾਲ ਪੈ ਗਿਆ। ਯਾ ਜਗ ਮੇ ਏਕੇ ਕੋ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਗਰਭ ਕੁੰਟ ਮੇ ਉਰਧ ਤਪ ਕਰਤੇ, ਸਾਥ ਸਾਥ ਸਿਮਰਤ ਹਰ ਰਹਤੇ। ਉਰਜ ਪਰਿਓ ਜੋ ਛੋੜ ਜਜ਼ਾਨਾ, ਦੇਵਨ ਹਾਰ ਮਨੋ ਬਿਸਰਾਨਾ। ਉੱਥੇ ਹੀ ਫੇਰ ਲੱਗ ਗਿਆ, ਭੁੱਲ ਗਿਆ। ਸੰਤ ਮਹਾਤਮਾ ਗੁਰੂ ਦੀ ਬਾਣੀ ਵੇਦ ਸ਼ਾਸਤਰ ਹੈਰਾਨ ਨੇ ਵੀ ਇਹਨੂੰ ਕਿਵੇਂ ਸਮਝਾਇਆ ਜਾਵੇ। ਕਹਿੰਦੇ ਚਿੱਤ ਨਹੀਂ ਫੇਰਦਾ ਹੈ।
ਹਾਕਾਂ ਮਾਰ ਕੇ ਵੇਦ ਸਮਝਾ ਰਹੇ ਨੇ, ਕੁਰਾਨ ਸ਼ਰੀਫ ਸਮਝਾ ਰਿਹਾ, ਗੁਰੂ ਗ੍ਰੰਥ ਸਾਹਿਬ ਸਮਝਾ ਰਿਹਾ, ਬਾਈਬਲ ਸਮਝਾ ਰਹੀ ਹੈ, ਛੇ ਸ਼ਾਸਤਰ, 27 ਸਿਮਰਤੀਆਂ, ਉਪਨਿਸ਼ਦਾਂ, ਅਨੇਕਾਂ ਧਰਮ ਗ੍ਰੰਥ, ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਹੌਲੀ ਹੌਲੀ ਨਹੀਂ, ਉੱਚੀ ਉੱਚੀ ਬੋਲ ਕੇ ਵੀ ਕਿਸੇ ਤਰੀਕੇ ਨਾਲ ਇਹਨੂੰ ਅੰਦਰ ਗੱਲ ਪਹੁੰਚ ਜਾਵੇ। ਫਰੀਦਾ ਕੂਹ ਕਹਿੰਦੇ ਆ, ਚਾਹ ਕਹਿੰਦੇ ਆ, ਮੱਤੀ ਦਿੰਦੇ ਆ ਨਿਤ। ਜੋ ਸ਼ੈਤਾਨ ਵਜਾਇਆ ਸੇ ਕਿਤ ਫੇਰ ਚਿੱਤ, ਜਿਹਦਾ ਚਿੱਤ ਇੱਧਰ ਨੂੰ ਆਉਂਦਾ ਹੀ ਨਹੀਂ ਹੈ।